ਦਸਤੂਰ। ਦਸਤੂਰ ਜੱਗ ਦਾ ਏ ਦੇਰ ਬੜੀ ਤੋਂ, ਛੱਡਣ ਸਾਥ ਆਈ ਮਾੜੀ ਘੜੀ ਤੋਂ। ਬਹੁਤੇ ਜੁੜੇ ਹੁੰਦੇ ਨੇ ਸੁਆਰਥਾਂ ਲਈ, ਉਹ ਨੇੜੇ ਆਉਣ ਫਿਰ ਗੁੱਡੀ ਚੜ੍ਹੀ ਤੋਂ। ਚਲਦੀ ਤੇ ਸਾਰੇ ਸਵਾਰ ਰਹਿੰਦੇ ਨੇ, ਉਤਰ ਜਾਂਦੇ ਨੇ ਫਿਰ ਗੱਡੀ ਖੜ੍ਹੀ ਤੋਂ। ਕੁਝ ਦਾ ਵਿਹਾਰ ਉਦਾਂ ਦਾ ਹੀ ਰਹੇ, ਵੱਟ ਨਹੀਂ ਜਾਂਦਾ ਜਿਵੇਂ ਰੱਸੀ ਸੜੀ ਤੋਂ। ਜਿਉਂਦੇ ਹੋਏ ਤਾਂ ਕਦੇ ਸਾਰ ਨਾ ਲਈ, ਕੀ ਲੈਣਾ ਮੋਏ ਦੀ ਬਣਾ ਕੇ ਮੜ੍ਹੀ ਤੋਂ। ਹਰ ਚੀਜ਼ ਮਾਲਕ ਦੀ ਸਮਾਂ ਬੱਧ ਹੈ, ਉੱਡਦੇ ਪਤੰਗ ਨਹੀਂਓਂ ਲੱਗੀ ਝੜੀ ਤੋਂ। ਚੰਗਿਆਂ ਦੇ ਮੰਦੇ ਕੰਮ ਵੇਖੇ ਸਿਵੀਆਂ, ਚੰਗਿਆਂ ਦੇ ਮੰਦੇ ਕੰਮ ਵੇਖੇ ਸਿਵੀਆਂ, ਪਾਵਰ ਜਾਂ ਨਸ਼ੇ ਦੀ ਖੁਮਾਰੀ ਚੜ੍ਹੀ ਤੋਂ, ਪਾਵਰ ਜਾਂ ਨਸ਼ੇ ਦੀ ਖੁਮਾਰੀ ਚੜ੍ਹੀ ਤੋਂ।